ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਭਗਵਾਨਪੁਰ ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤਿੰਨ ਪਸ਼ੂ ਤੁਹਾਨੂੰ, ਦੋ ਝੋਟੀਆਂ ਤੇ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਆ ਤੇ ਝੋਟੀਆਂ ਦੋਵੇਂ ਗੱਬਣਾ ਤਿਆਰ ਆ। ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਅੱਗੇ ਜੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਹੈ ਵੀਰ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਗਰਮੀ ਬੜੀ ਕਰਤੀ ਹੈ।
ਗਰਮੀ ਤੁਹਾਨੂੰ ਬਹੁਤ ਦੇਣਾ ਗਰਮੀ ਦੇ ਹੁਣ।
ਹਾਂਜੀ ਹਾਂਜੀ।
ਹਾਂ, 2 ਮਹੀਨੇ ਹੋਣੇ ਹੋ ਗਏ।
ਤੇ ਇਧਰੋਂ ਕਰੀਏ ਚਾਲੂ ਕਿ ਇਧਰੋਂ?
ਜਿੱਧਰੋਂ ਮਰਜ਼ੀ ਕਰ ਲਓ। ਹਾਂ, ਗਾਂ ਤੋਂ ਕਰ ਲਓ।
ਇਧਰੋਂ ਕਰ ਲਓ ਕੋਈ।
ਠੀਕ ਹੈ, ਦੱਸਿਓ ਭਈਆ ਬੈਠ ਦੇ ਬਾਰੇ।
ਇਹ ਕੱਲ ਦੀ ਸੂਈ ਜੇ 12 ਵਜੇ ਦੀ।
ਅੱਛਾ ਜੀ।
ਹਾਂਜੀ ਹਾਂਜੀ। ਇਹ 10 11 ਕਿਲੋ ਬੋਲੇ ਤੋਂ ਸਟਾਰਟ ਹੀ ਆ, 17 ਕਿਲੋ ਦੀ ਬੰਦਿਆਂ ਗਾਰੰਟੀ ਦਿੱਤੀ ਆ। ਵੇਖਣ ਨੂੰ ਭਾਵੇਂ ਨਹੀਂ ਤੁਹਾਨੂੰ ਚੰਗੀ ਲੱਗੇ ਕਿ ਨਹੀਂ ਲੱਗੇ, ਪਰ ਜ਼ਿਆਦਾ ਹੀ ਚੰਗੀ ਆ ਗਾਂ।
ਅੱਛਾ ਜੀ।
ਦੁੱਧ 17 ਕਿਲੋ ਰਾਹ ਹੋਣਾ ਦੇਈ ਜਾਓ, ਕਰੋਸ ਹੈ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ।
ਵੀ ਹੈ ਥੋੜੀ ਲਿੱਸੀ ਹੈ, ਕਰਤੂਤ ਵਾਲੀ ਹੈ ਕਿ?
ਹਾਂ, ਕਰਤੂਤ ਵਾਲੀ ਆ,
ਠੀਕ ਹੈ।
ਠੀਕ ਹੈ। ਤੇ ਸੂਆ ਕਿੰਨਵਾਂ ਸੂਈ ਏ?
ਸਾਂਭੀ ਦੀ ਕਹਿੰਦੇ ਚਵਾ। ਇਹ ਤੀਜਾ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ।
ਹਾਂਜੀ ਹਾਂਜੀ। ਚਵਾ ਮੋਟਰਾਂ ਵਾਂਗੂ ਲੱਗਾ ਇਹਨੂੰ ਤੇ ਵੱਛੀ ਦਿੱਤੀ ਜੇ ਨੇ, ਉਹ ਵੱਛੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ ਤੇ ਤੀਸਰਾ ਸੂਆ ਸੂਈ ਆ ਤੇ 16 17 ਲੀਟਰਾਂ ਵਾਲੀ ਆ ਵੈੜ।
ਆਹ ਵੱਛੀ
ਵੱਛੀ ਦਿਖਾ ਦਿੰਦੇ ਕੋਈ।
ਕੋਈ ਨਹੀਂ, ਦਿਖਾ ਦਿੰਦੇ, ਕਰੋ ਜੀ ਚੈੱਕ। ਬਾਕੀ ਅਜੇ ਲੱਪਾ ਲੁੱਪਾ ਲਾਇਆ ਵਾ ਵੈੜ ਨੇ ਤੇ 11 12 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਕਰੋ ਚੈੱਕ, ਥਣ ਥੁਣ ਵੀ ਐਨ ਗੁਲਾਬੀ ਆ ਗਿਆ ਥਣ ਤੇ ਹੈ ਵੀ ਕ੍ਰਾਸ ਵਿੱਚ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਇਹਨਾਂ ਦੇ ਗਾਂਹ ਗਰਮੀ ਦੀ ਵੀ ਪਰਵਾਹ ਕੋਈ ਨਹੀਂ ਇਹਨਾਂ ਨੂੰ।
ਲੈ ਆਓ।
ਲਓ ਭਾਜੀ, ਲਾਗੇ ਨੂੰ ਵੀ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਉਹ ਵੀ ਚੰਗਾ ਆ ਗਿਆ ਵਾ। ਆਹ ਵਾਲਾ ਦਾ ਬਾਗ ਜੀ ਬਿਲਕੁਲ ਅਜੇ ਤਾਜ਼ਾ ਵਾ ਤੇ ਫੀਮੇਲ ਕਾਫ ਆ ਗਿਆ ਵਾ ਜੀ।
ਉਹ ਵੀ ਚੰਗੀ ਆ ਗਾਂ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਲਾਗੇ ਤੋਂ ਕਰੋ ਚੈੱਕ ਥਣਾਂ ਦਾ ਸਾਈਜ਼ ਗੈਪ ਤੇ ਐਨ ਗੁਲਾਬੀ ਥਣ ਆ ਗਿਆ। ਇਹ ਕੀ ਮੁੱਲ ਬਾਈ ਕਰਨਾ ਦਾ ਹੈ?
ਵੇਖ ਲਓ ਜੋ ਚੱਲਣ ਡਿਆ ਬਾਜ਼ਾਰ ਦੇ ਹਿਸਾਬ ਨਾਲ, ਬਾਹਰ ਦੇ ਹਿਸਾਬ ਨਾਲ 16 17 ਕਿਲੋ ਵਾਲੀ ਗਾਂ ਕਿੰਨੀ ਚਾਹੀਦੀ ਆ। ਪਰ ਇੱਕ ਗੱਲ ਹੈਗੀ, ਜੇ ਕੋਈ ਗਾਂ ਸਾਂਭੂਗਾ ਨਾ, ਦੁੱਧ ਪੱਕਾ ਦੇ ਜੂਗੀ 16 17 ਕਿਲੋ। ਜਿਹੜੇ ਹਿਸਾਬ ਨਾਲ ਇਹਨੇ ਚੱਲੀ ਆ ਤੇ ਚਵਾਈ ਇੱਕ ਨੰਬਰ, ਠੰਡੀ, ਕੋਈ ਨਿਆਣੇ ਲੋੜ ਦੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਆਪਾਂ ਜਾਇਜ਼ ਜਿਹਾ।
ਦੇ ਦਈਏ 45,000 ਦੀ,
ਹੋਰ ਕਰ ਦਈਏ ਮਾਨਤਾਨ ਮੈਂ ਦੇਣਾ।
40 ਦੇ ਦਈਏ,
ਉਹ ਛੱਡ ਦਈਏ ਕਿਰਾਇਆ ਪੜਾ।
1000 ਛੱਡ ਦਾਂਗੇ।
39 ਦੀ।
ਹਾਂ, 39,000 ਦੀ ਆਉਂਦੀ ਨਹੀਂ 16 17 ਕਿਲੋ ਵਾਲੀ ਗਾਂ, ਤਾਜ਼ੀ ਸੂਈ ਆ,
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ੀ ਸੂਈ ਤੇ 16 17 ਲੀਟਰ ਵਾਲੀ ਆ ਵੈੜ ਦੇ 39,000 ਦੀ ਤੇ ਬਿਲਕੁਲ ਹੀ ਬਾਈ ਨੇ ਨਾਰਮਲ ਰੇਟ ਕਰਤਾ ਵਾ।
ਕੱਲ ਦੀ ਸੂਈ ਜੇ, ਜੇਰ ਜੂਰ ਸੁੱਟੀ ਦੀ ਗਰੰਟੀ, ਵੀਡੀਓ ਬਣਾਈ ਸਾਰੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਬੋਲਾ ਜੇ ਐ ਸੰਘਣਾ ਬੰਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਭਈਆ ਦੱਸਿਓ ਮੈਂ ਇਹਦੇ ਬਾਰੇ ਫਿਰ।
ਮੈਂ ਤੇ ਵੀਰ ਜੀ ਹੈਗੀ ਆ ਵੀ 15 ਕਿਲੋ ਵਾਲੀ ਆ।
ਅੱਛਾ ਜੀ।
ਹਾਂਜੀ ਹਾਂਜੀ। ਵੇਖੋ ਦਿਨ ਦੋ ਲੈ ਜੇ, ਚਾਰ ਦਾ ਜੇ, ਹੈ ਤਿਆਰੀਆਂ ਵਾਲੀ ਆ।
ਠੀਕ ਹੈ, ਠੀਕ ਹੈ ਜੀ।
ਚੈੱਕ ਪੰਡਾਂ ਪਾ ਦੂਗੀ ਕਰਮ ਵਾਲੀ। ਤੇ ਬਾਈ ਕਿੰਨਵੇਂ ਸੂਆ ਸੂਣਾ ਨੇ?
ਸੂਆ ਤੀਜਾ ਵੀ ਜੀ।
ਤੇ ਪਿਛਲੇ ਸੂਏ ਦਾ ਪਤਾ ਕੋਈ ਕਿੰਨਾ ਕੀ ਦੁੱਧ ਪਵੇ?
ਹਾਂਜੀ ਹਾਂਜੀ, 14 ਕਿਲੋ ਦੁੱਧ ਦਿੱਤਾ ਜੇ ਪਿਛਲੇ ਸੂਏ। ਪਤਲੀ ਚਮੜੀ ਦੀ ਵੇਖੋ, ਜਿੱਥੋਂ ਮਰਜ਼ੀ ਚਮੜੀ ਫੜ ਲਓ।
ਹੂੰ
ਹਾਂ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਪਤਲਾ ਚੰਮ ਆ ਗਿਆ ਤੇ ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ ਵਾ।
ਜਿੱਥੋਂ ਮਰਜ਼ੀ ਫੜ ਲਓ। ਹਾਂਜੀ ਹਾਂਜੀ,
ਸੂਆ ਸੂਬੂ ਵੀ ਇਸ ਵਾਰ ਤੀਸਰਾ।
ਪਰ ਮੈਂ ਦੁੱਧ ਵਾਲੀ ਆ, ਕਰਤੂਤ ਵਾਲੀ ਮੈਂ ਵਾਂ ਵੀ ਐਵੇਂ ਨਹੀਂ ਆ।
ਲਓ ਬਾਈ, ਫੇਸ ਕੁਆਲਿਟੀ ਕਰੋ ਚੈੱਕ, ਐਨ ਜੈਡ ਬਲੈਕ ਆ ਗਈ ਆ। ਤੇ ਪਿੱਠ ਪੂੜਾ ਵੀ ਐਨ ਚੌੜਾ ਵਾ ਤੇ ਕਰੋ ਚੈੱਕ। ਬਾਕੀ ਅਜੇ ਇੱਕ ਦੋ ਦਿਨ ਬਾਈ ਕਹਿੰਦਾ ਕਿ ਹੋਰ ਲੈ ਜੂਗੀ ਤੇ ਸੂਣ ਤੱਕ ਜਿਹੜਾ ਚੰਗਾ ਹਵਾਨਾ ਬਣਾ ਲੂਗੀ। ਤੇ ਥਣਾਂ ਦਾ ਸਾਈਜ਼ ਆ ਵੀ ਐਨ ਗਿੱਟ ਗਿੱਟ ਤੇ ਥਣ ਲੱਗਾ ਵਾ। ਅਜੇ ਲੈ ਜੂ ਟਾਈਮ, ਅਜੇ ਪੁੜੇ ਪਾੜੇ ਨੇ ਨਾ।
ਆਹੋ, ਇਹ ਲੈ ਜੂ ਉਦਾਂ ਟਾਈਮ, ਬਹੁਤ ਜ਼ਿਆਦਾ ਚੰਗੀ ਆ, ਕੱਦ ਬਹੁਤ ਵੱਡਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹੋ ਜਿਹੀਆਂ ਬਾਕੀ ਤੁਹਾਨੂੰ ਪਤਾ ਹੀ ਆ ਗਿਆ, ਇਹੋ ਜਿਹੀਆਂ ਮੱਝਾਂ ਦੁੱਧ ਵਾਲੀਆਂ ਹੁੰਦੀਆਂ ਵਾ। ਤੇ ਲਾਗੇ ਤੋਂ ਆਪਾਂ ਵੀ ਚੀਜ਼ ਦਿਖਾਉਂਦੇ ਆ ਤੁਹਾਨੂੰ।
ਹੂੰ ਖਿੱਚ ਕੇ ਰੱਖ ਕੰਮ ਮਾੜਾ ਜਿਹਾ।
ਲਓ ਕਰੋ ਚੈੱਕ। ਲਓ ਵੀ ਲਾਗੇ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਤੇ ਅਡਰ ਕੁਆਲਿਟੀ ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ। ਤੇ ਬਾਕੀ ਆਹ ਵਾਲੀ ਸ਼ੈ ਜਿਹੜੀ ਬਾਈ, ਇਹ ਵਾਲੀ ਚੀਜ਼ ਜਿਹੜੀ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਪਸ਼ੂ ਦੀਆਂ। ਤੇ ਬਾਕੀ ਸਾਰੇ ਹੀ ਸਿਆਣੇ ਆ ਭਰਾ, ਉਹਨਾਂ ਨੇ ਪਸ਼ੂ ਰੱਖੇ ਆ। ਤੇ ਇਹਦਾ ਮੁੱਲ ਬਾਈ ਹਰਾ?
ਮੁੱਲ ਤੇ ਵੀ ਜੀ ਬਾਈ ਤੇ ਕਹਿੰਦੇ ਹੁਣ 1.15 ਦੀ ਵੇਚ ਲਓ, ਜਿੱਡਾ ਕੱਦ ਆ, ਜਿੱਡੀ ਤਗੜੀ ਆ ਤੇ ਹੈ ਦੁੱਧ ਵਾਲੀ ਆ ਪਿਓਰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੱਝ ਜਿਹੜੀ ਆਪਾਂ ਜਿਹੜੀ ਆ ਨਾ ਹੁਣ 1.5 ਦੇ ਦਈਏ,
ਕਰ ਦਈਏ ਮਾਨਤਾ ਮੈਂ ਦੇਣਾ।
ਪੂਰੇ ਲੱਖ ਦੀ ਦੇ ਦਾਂਗੇ ਵੀਰ ਜੀ। ਸਮੇਂ ਹਿਸਾਬ ਨਾਲ ਬਹੁਤ ਵਧੀਆ ਜੇ, ਤੇ ਜੇ ਕੋਈ ਸੇਵਾ ਚੰਗੀ ਕਰੂ 15 ਪਲੱਸ ਵੀ ਦੁੱਧ ਦੇ ਜੂ, ਭਾਵੇਂ ਗਰਮੀਆਂ ਵੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ।
ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਛੋਟ ਛਾੜ ਜੇ।
ਠੀਕ ਹੈ। ਲਓ ਭਾਜੀ, ਬਾਈ ਕਹਿੰਦਾ ਕਿ ਪੂਰੇ ਲੱਖ ਦੇ ਤੇ ਮੌਕੇ ਤੇ ਚਲੋ ਛੋਟ ਛੱਪਾ ਜ਼ਰੂਰ ਕਰ ਦੇਣਗੇ। ਤੇ ਕੱਦ ਕਾਠ ਬਹੁਤ ਹੀ ਤਗੜਾ ਵਾ। ਇੱਧਰ ਦੀ ਸਾਈਡ ਤੋਂ ਵੀ ਕਰ ਸਕਦੇ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗਿਆ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਜੁਗਾੜ ਵੀ ਚੰਗੀ ਹੋਊ।
ਤੇ ਚਲੋ ਬਾਕੀ ਹਨਾ ਬਾਈ
ਹੂੰ।
ਹਾਂਜੀ ਹਾਂਜੀ
ਉਹਨਾਂ ਦੇ ਘਰ ਚੋਈ ਨਹੀਂ ਆ। ਤੇ ਆ ਜਾਓ ਬਾਈ ਤੀਸਰੇ ਨੰਬਰ ਤੇ। ਬਾਈ ਦੱਸਿਓ ਆਹ ਝੋਟੀ ਬਾਰੇ।
ਵੀਰ ਜੀ, ਇਹ ਝੋਟੀ ਦੂਜੇ ਸੂਏ ਸੂਣੀ ਜੀ, ਬਹੁਤ ਚੰਗੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ।
ਦੇਣੇ ਵੀ ਵੇਖੋ 2 ਲੈ ਜੇ, 4 ਲੈ ਜੇ, 5 ਲੈ ਜੇ।
ਅੱਛਾ ਜੀ,
ਹਾਂਜੀ, ਹੈ ਤਿਆਰੀਆਂ। ਇਹ ਥਣ ਵੇਖੋ ਕਿੱਦਾਂ ਲੱਗਾ, ਬਹੁਤ ਵਧੀਆ ਲੱਗਾ।
ਠੀਕ ਹੈ, ਠੀਕ ਹੈ।
ਹਾਂਜੀ,
ਦੂਸਰਾ ਸੂਆ ਸੂਣਾ ਨੇ?
ਦੂਜਾ ਦੂਜਾ। ਆਹ ਵੇਖੋ ਕੱਟੀ ਕਿੱਦਾਂ।
ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ 9-10 ਕਿਲੋ ਦਿੱਤਾ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਇਸ ਤਰ੍ਹਾਂ ਪੁੜੇ ਪੜੇ ਤੇ ਵੀ ਅੱਗਾ ਥੱਲੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤਾਂ ਜੇ ਕਾਫੀ ਆ। ਤੇ ਪਹਿਲੇ ਸੂਏ ਦਾ 9-10 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ। ਲੈ ਬਾਈ ਕਮਾਲੋ।
ਲਓ ਜੀ, ਕਰੋ ਚੈੱਕ। ਬਾਕੀ ਹੈ ਇਹ ਵੀ ਜੈਡ ਬਲੈਕ ਆ ਗਈ ਆ। ਇਹ ਵੀ ਇੱਕ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਇਹ ਵੀ ਚੰਗਾ ਭਰ ਜੂਗੀ। ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਤੇ ਢਿੱਲਾਂ ਢਿੱਲਾਂ ਜਿਹੜੀਆਂ ਕਾਫੀ ਆ ਜੇ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਆ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਤੇ ਨੋਕ ਵਾਲੇ ਥਣ ਦੀ ਬਹੁਤ ਹੀ ਜ਼ਿਆਦਾ ਚੰਗੀ ਚਵਾਈ ਹੁੰਦੀ ਆ। ਤੇ ਇਹਦਾ ਮੁੱਲ ਵੀਰ ਜੀ ਕੀ ਕਰਨਾ ਫਿਰ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਝੋਟੀਆਂ ਦਾ ਤਾਂ ਲੱਖ ਤੋਂ ਘੱਟ ਕੋਈ ਹੈ ਹੀ ਨਹੀਂ। ਝੋਟੀ ਜਿੱਦਾਂ ਚਵਾਈ ਚ ਵੀ ਵੇਖੋ ਹੋਣੀ ਆ ਨਾ ਇਹਦੀ, ਨੋਕ ਵਾਲਾ ਥਣ ਤੁਸੀਂ ਵੇਖ ਲਿਆ ਵਾ, ਤੇ ਬਣ ਵੀ ਚੰਗੀ ਜਾਣੀ, ਸ਼ਕੀਨ ਸ਼ਕਾਨ ਵੀ ਝੋਟੀ।
ਹਾਂਜੀ ਹਾਂਜੀ,
90,000 ਦੇ ਦਈਏ।
ਤੇ ਕਰੀਏ ਮਾਨਤਾਨ ਚੋਂ।
ਕੱਦ ਤੇ ਨਹੀਂ ਚਲੋ ਐਡਾ ਵੱਡਾ ਹੈਗਾ, ਪਰ ਬਰੀਕੀਆਂ ਝੋਟੀ ਬਹੁਤ ਹੈ, ਦੁੱਧ ਵਾਲੀ ਝੋਟੀ ਹੈ ਵੀ, ਪਤਲੀ ਚਮੜੀ ਦੀ ਹੈ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਝੋਟੀ ਜਿਹੜੀ ਹਾਂ ਨਾ ਬਸ 85,000 ਦੀ ਦੇਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, 85।
ਲਓ ਬਾਈ ਜੀ, 85,000 ਦੀ ਤੇ ਦੁੱਧ ਇਹ ਵੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਚੰਗਾ ਭਰ ਦੂਗੀ। ਤੇ ਇੱਧਰ ਆ ਜਿਹੜਾ ਦੁੱਧ ਦਾ ਡਰਮ ਆ, ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਚੰਗੀਆਂ ਆ ਗਈਆਂ ਵਾ। ਤੇ ਲਾਗੇ ਦਾ ਆਪਾਂ ਜ਼ਰੂਰ ਦਿਖਾਉਂਦੇ ਆ, ਕਰੋ ਜੀ ਇੱਧਰੋਂ ਚੈੱਕ। ਪਤਲੇ ਚੰਮ ਵਾਲੀ ਤੇ ਨਾੜਾਂ ਨੂੜਾਂ ਸਾਰੇ ਪਿੰਡੇ ਤੇ ਆ ਗਈਆਂ ਵਾ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਕਹਿਣਾ ਬਾਈ ਜੀ ਕੁਝ ਹੋਰ?
ਬਸ ਵੀਰ ਜੀ, ਬਾਕੀ ਸੂਣ ਵਾਲੇ ਡੰਗਰ ਆ ਜਿਹੜੇ, ਉਹਨਾਂ ਦੀ ਥਣਿਆਂ ਦੀ ਪਿੱਛੇ ਦੀ ਗਰੰਟੀ ਆਪਣੀ ਹੋਊਗੀ, ਤੇ ਸਵੇਰ ਦੀ ਤਸੱਲੀ ਕੱਢ ਕੇ ਲੈ ਜਾਣੀ, ਤਸੱਲੀ ਕਰ ਲਓ, ਨਹੀਂ ਤੇ ਆਪਾਂ ਗਰੰਟੀ ਤੇ ਭੇਜ ਦਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ,
ਹਾਂਜੀ ਹਾਂਜੀ, ਐ ਕੋਈ ਭੂੜ ਛੱਟਾ ਵਾਧ ਘਾਟ ਥਣਾਂ ਦੀ ਕੋਈ ਗੱਲ ਨਹੀਂ ਹੋਊਗੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੀ ਗੱਲ ਆ ਤੇ ਸਾਡੀ ਵੀ ਇਹੋ ਬੇਨਤੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਹੀ ਕਿਸਾਨ ਪਸ਼ੂ ਪਾਲਕ ਭਰਾਵਾਂ ਦਾ।